ਉਹ ਸੱਪਾਂ ਦਾ ਕੰਮ ਡੰਗਣਾ ਹੁੰਦਾ, ਸਾਡੇ ਕੋਲ ਡੰਗਾਂ ਦੇ ਮਣਕੇ, ਜਿਹੜੇ ਸਾਨੂੰ ਕਰਦੇ ਟਿਚਰਾਂ, ਅਸੀਂ ਟੱਕਰਾਂਗੇ ਕੁਝ ਬਣ ਕੇ। ਉਹ ਇੱਥੇ ਬੈਠ ਕਿਸੇ ਨਹੀਂ ਰਹਿਣਾ ਤੇ ਮੇਲਾ ਵੇਖ ਕੇ ਮੁੜਦੇ ਮੇਲੀ। ਉਹ ਦੁਨੀਆ, ਉਹ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ। ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ।
ਹੂੰ
ਕਹਿੰਦਾ ਦੱਲੇ ਬੰਦੇ ਦੇ ਵਿਹੜੇ ਅਸੀਂ ਭੁੱਲ ਕੇ ਪੈਰ ਨਾ ਪਾਈਏ, ਇੱਕ ਵਾਰੀ ਜੋ ਛੱਡਤਾ ਮਿੱਤਰਾ ਉਹਨੂੰ ਮੁੜ ਕੇ ਮੂੰਹ ਨਾ ਲਾਈਏ। ਹੋ ਇੱਕ ਵਾਰੀ ਜੋ ਛੱਡਤਾ ਮਿੱਤਰਾ ਉਹਨੂੰ ਮੁੜ ਕੇ ਮੂੰਹ ਨਾ ਲਾਈਏ। ਹੋ ਯਾਰ ਦੀ ਭੈਣ ਤਾਂ ਭੈਣ ਹੁੰਦੀ ਆ, ਹੋ ਯਾਰ ਦੀ ਭੈਣ ਤਾਂ ਭੈਣ ਹੁੰਦੀ ਆ, ਨਾ ਸਮਝੀਏ ਕਦੇ ਸਹੇਲੀ। ਹੇ ਦੁਨੀਆ, ਹੇ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ। ਬਚਪਨ ਦੇ ਵਿੱਚ ਸਾਨੂੰ ਮੈਨੂੰ ਬੜਾ ਹੀ ਸ਼ੌਕ ਸੀ ਗਾਉਣ ਦਾ, ਔਰ ਉਹਨਾਂ ਦੇ ਮਰਨ ਤੋਂ ਬਾਅਦ ਘਰ ਦੇ ਹਾਲਾਤ ਕੁਛ ਇਸ ਤਰ੍ਹਾਂ ਦੇ ਹੋ ਗਏ ਕਿਉਂਕਿ ਗਰੀਬੀ ਬਹੁਤ ਜ਼ਿਆਦਾ ਸਾਡੇ ਤੇ ਸੀ। ਗਰੀਬੀ ਦੇ ਵਿੱਚ ਬਹੁਤ ਲੰਘੇ ਅਸੀਂ, ਮਾਤਾ ਮੈਂਟਲੀ ਅਪਸੈਟ ਹੋ ਗਏ ਕਿਉਂਕਿ ਗਰੀਬੀ ਦੇ ਵਿੱਚੋਂ ਜਦੋਂ ਲੰਘਣ ਤੋਂ ਬਾਅਦ ਮੈਨੂੰ ਸੀਗਾ ਸ਼ੌਂਕ, ਮੈਂ ਆਪਦਾ ਸ਼ੌਂਕ ਜਾਰੀ ਰੱਖਿਆ। ਮੈਨੂੰ ਆਏਂ ਸੀ ਕਿਤੇ ਨਾ ਕਿਤੇ ਮਿਹਨਤ ਨੂੰ ਫਲ ਲੱਗਣਗੇ, ਸਾਡੀ ਕੋਈ ਸਪੋਰਟ ਕਰੂਗਾ।
ਹੂੰ ਹੂੰ
ਮੈਂ ਨਰੇਗਾ 'ਚ ਵੀ ਕੰਮ ਕੀਤਾ ਕਿਉਂਕਿ ਨਰੇਗਾ ਦੀ ਦਿਹਾੜੀ ਇੰਨੀ ਘੱਟ ਸੀ ਕਿ ਮਿਹਨਤ, ਬੱਚੇ ਚਾਰ ਸੀ ਮੇਰੇ, ਦੋ ਬੇਟੇ ਦੋ ਬੇਟੀਆਂ, ਮਤਲਬ ਗਰੀਬੀ 'ਚ ਗੁਜ਼ਾਰਾ ਨਹੀਂ ਸੀ ਹੁੰਦਾ ਨਰੇਗਾ ਦੇ ਨਾਲ।
ਹੂੰ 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 ਹੂੰ
ਫਿਰ ਸੋਚਿਆ ਵੀ ਚਲੋ ਇਸ ਲਾਈਨ 'ਚ ਆਉਂਦੇ ਹਾਂ, ਦੇਖਦੇ ਹਾਂ। ਫਿਰ ਵੀਰ ਜੀ ਮੈਨੂੰ ਮਿਲਦੇ ਆ, ਫਿਰ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਹਰਮਨ, ਤੇਰੀ ਸਪੋਰਟ ਕਰਾਂਗੇ ਜੀ। ਮਰਨ ਤੋਂ ਬਾਅਦ ਘਰ ਦੇ ਹਾਲਾਤ ਐਦਾਂ ਹੋ ਗਏ ਕਿ ਰੋਟੀ ਵੀ ਕਿਸੇ ਟਾਈਮ ਅਸੀਂ ਮੰਗ ਕੇ ਖਾਂਦੇ ਸੀ ਕਿਉਂਕਿ ਸਾਡੇ ਹੀ ਮਾਤਾ ਮੈਂਟਲੀ ਅਪਸੈਟ ਹੋ ਗਏ, ਹਾਲਾਤ ਬਹੁਤ ਮਾੜੇ ਸੀ ਘਰ ਦੇ, ਗਰੀਬੀ ਬਹੁਤ ਆ ਚੁੱਕੀ ਸਾਡੇ ਤੱਕ।
ਹੂੰ ਹੂੰ
ਮਤਲਬ ਪਹੁੰਚ ਵੀ ਜਿਹੜੇ ਪਾਪਾ ਦੇ ਨਾਲ ਰਹਿੰਦੇ ਸੀ ਜਿਹੜੇ ਸਮੇਂ ਦੇ ਵਿੱਚ ਉਹਨਾਂ ਦੇ, ਉਹਨਾਂ ਨੇ ਵੀ ਸਾਡੀ ਕੋਈ ਸਪੋਰਟ ਨਹੀਂ ਕੀਤੀ, ਜਿਨ੍ਹਾਂ ਨੇ ਮਤਲਬ ਉਹਨਾਂ ਦੇ ਨਾਲ ਬੈਠ ਕੇ ਖਾਧਾ ਸੀ, ਕਿਸੇ ਨੇ ਸਾਡੇ ਤੱਕ ਕੋਈ ਪਹੁੰਚ ਨਹੀਂ ਕੀਤੀ।
ਹੂੰ ਹੂੰ
ਕਿਉਂਕਿ ਜਦੋਂ ਕੋਈ ਬੰਦਾ ਮਤਲਬ ਕੋਈ ਸਿੰਗਰ ਆ, ਮੈਂ ਇਹ ਨਹੀਂ ਕਹਿੰਦੀ ਚਲੋ ਆਪਾਂ ਕਿਸੇ ਨੂੰ ਲਾ ਕੇ ਨਹੀਂ ਕਹਿੰਦੇ, ਜਦੋਂ ਕੋਈ ਮਾੜਾ ਮੋਟਾ ਦੁਨੀਆ 'ਚ ਆ ਜਾਂਦਾ ਵੈਸੇ ਹੀ ਹਵਾ ਖਰਾਬ ਹੋ ਜਾਂਦੀ। ਮਤਲਬ ਬਿਨਾਂ ਵੀਡੀਓ ਤੋਂ ਮੈਂ ਗੀਤ ਕੀਤੇ ਨੇ, ਗੀਤ ਕਰਕੇ ਮੈਂ ਮੁੜ ਆਉਂਦੀ ਹੁੰਦੀ ਸੀ, ਮੈਨੂੰ ਕਹਿੰਦੇ ਸੀ ਆ ਜਾ ਭੈਣੇ ਗੀਤ ਕਰ ਦਿੰਦੇ ਆ, ਤੇ ਮੈਨੂੰ ਕੋਈ ਕੁਛ ਦਿੰਦਾ ਨਹੀਂ ਸੀ, ਮਤਲਬ ਪੰਜ ਸੌ ਰੁਪਈਆ ਮੈਨੂੰ ਦੇ ਦੇਣਾ ਵੀ ਤੇਰਾ ਗੀਤ ਕਰਾ ਦਿਆਂਗੇ ਭੈਣੇ, ਤੈਨੂੰ ਕਿਰਾਇਆ ਦੇ ਦਾਂਗੇ, ਬਸ ਏਦਾਂ ਮੈਨੂੰ ਕਹਿ ਕੇ ਮਤਲਬ ਸੱਦ ਲੈਣਾ, ਮੈਂ ਬਸ ਪੰਜ ਸੌ ਰੁਪਈਆ ਲੈ ਕੇ ਵਾਪਸ ਆ ਜਾਣਾ ਗੀਤ ਕਰਕੇ ਮੁੜੇ।
ਹੂੰ। Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜੇ ਗੱਲ ਕਰੀਏ ਪੰਜਾਬੀ ਗਾਇਕੀ ਦੀ, ਪੰਜਾਬੀ ਗਾਇਕੀ ਦਾ ਇਤਿਹਾਸ ਹੈ ਜਿਹੜਾ ਬਹੁਤ ਪੁਰਾਣਾ। ਭਾਵੇਂ ਸਮਾਂ ਬਦਲ ਗਿਆ, ਗਾਇਕੀ ਦੀਆਂ ਤਕਨੀਕਾਂ ਬਦਲ ਗਈਆਂ, ਗਾਇਕੀ ਦੇ ਵਿੱਚ ਵਰਤਣ ਵਾਲੇ ਸਾਜ਼ ਬਦਲ ਗਏ, ਪਰ ਕਿਤੇ ਨਾ ਕਿਤੇ ਕੁਝ ਅਜਿਹੇ ਪੁਰਾਣੇ ਗਾਇਕ ਜਿਨ੍ਹਾਂ ਨੇ ਕਹਿ ਲਈਏ ਵੀ ਆਪਣੇ ਦਰਸ਼ਕਾਂ ਦੇ, ਲੋਕਾਂ ਦੇ ਦਿਲਾਂ ਉੱਤੇ ਆਪਣੀ ਛਾਪ ਛੱਡ ਦਿੱਤੀ ਸੀ, ਤੇ ਉਹਨਾਂ ਗਾਇਕਾਂ ਦੇ ਵਿੱਚੋਂ ਇੱਕ ਬਹੁਤ ਹੀ ਬੁਲੰਦ ਆਵਾਜ਼ ਨਛੱਤਰ ਸੱਤਾ ਜੀ ਦੀ ਸੀ, ਤੇ ਜਿਨ੍ਹਾਂ ਨੇ ਕਹਿ ਲਈਏ ਕਿ ਦੇਸ਼ਾਂ ਦੇ ਵਿੱਚ ਤਾਂ ਕੀ ਵਿਦੇਸ਼ਾਂ ਦੇ ਵਿੱਚ ਵੀ ਅ, ਲੋਕਾਂ ਦੇ ਦਿਲਾਂ ਦੇ ਉੱਤੇ ਆਪਣਾ ਰਾਜ ਕੀਤਾ। ਤੇ ਅੱਜ ਉਹਨਾਂ ਹੀ ਅ, ਸਵਰਗੀ ਨਛੱਤਰ ਸੱਤਾ ਜੀ ਦੀ ਬੇਟੀ ਜੀ ਸਾਡੇ ਨਾਲ ਨੇ, ਤੇ ਆਓ ਫਿਰ ਗੱਲਬਾਤ ਕਰਦੇ ਹਾਂ। ਅ, ਹਰਮਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਸ਼ੁਰੂਆਤ ਕਿਸ ਚੀਜ਼ ਤੋਂ ਕਰ ਰਹੇ ਹਾਂ ਜੀ ਫਿਰ? ਅ, ਮੈਂ ਤਾਂ ਇਹ ਮੈਂ ਤਾਂ ਇਹੀ ਕਹਿੰਦਾ ਵੀ ਆਪਣੇ ਅ, ਪਿਤਾ ਜੀ ਦਾ ਸਾਨੂੰ ਗਾਣਾ ਜ਼ਰੂਰ ਸੁਣਾਇਆ ਜਾਵੇ।
ਅ, ਪਾਪਾ, ਹਾਂਜੀ ਹਾਂਜੀ। ਹਮ, ਜਾ ਸੋਹਣਾ ਹੁਣ ਮੁੜ ਜਾ ਵੀਰਾ,
ਹੂੰ।
ਤੇ ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਵਹਿਣ ਬਣ ਚੋਵੇ, ਤੇਰੀਆਂ ਪਹੁਣਾ ਜ਼ਖਮ ਉਚੇੜੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ, ਕੁੜੀਆਂ ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਬਹੁਤ ਖੂਬ ਜੀ। ਜੇ ਅ, ਗੱਲ ਕਰੀਏ ਤੁਹਾਡੇ ਪਿਤਾ ਜੀ ਦੀ, ਬਿਲਕੁਲ ਕਹਿ ਲਈਏ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਹੋ ਜੀ।
ਹਾਂਜੀ ਜੀ, ਬਰਦਾਸ਼ਤ ਮਤਲਬ ਗਾਇਕੀ ਬਚਪਨ ਤੋਂ ਹੀ ਸੀ ਮੈਨੂੰ ਸ਼ੌਕ ਗਾਉਣ ਦਾ, ਔਰ ਜਿਵੇਂ ਮੇਰੇ ਪਾਪਾ ਗਾਉਂਦੇ ਸੀ ਉਸੇ ਤਰ੍ਹਾਂ ਮੈਨੂੰ ਵੀ ਵਿਰਾਸਤ ਮਿਲੀ ਹੈ ਗਾਇਕੀ।
ਹੂੰ। ਤੇ ਹਰਮਨ ਜੀ, ਜਿਵੇਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਹੀ ਹੈ ਵੀ ਤੁਹਾਨੂੰ ਜਿਹੜੀ ਗਾਇਕੀ ਹੈ ਵਿਰਾਸਤ ਦੇ ਵਿੱਚ ਮਿਲੀ ਹੋਈ ਹੈ, ਤੇ ਅ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਪਰਿਵਾਰ ਦੀ, ਕਿਉਂਕਿ ਪਰਿਵਾਰ ਦਾ ਜਿਹੜਾ ਰੋਲ ਹੁੰਦਾ ਉਹ ਬਹੁਤ ਵੱਡਾ ਹੁੰਦਾ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਸਭ ਤੋਂ ਜ਼ਿਆਦਾ ਸਪੋਰਟ ਪਰਿਵਾਰ ਦੇ ਵਿੱਚੋਂ ਕਿਸ ਦੀ ਹੈ ਤੁਹਾਨੂੰ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਗਾਇਕੀ ਸਾਨੂੰ ਵਿਰਾਸਤ ਸਾਡੇ ਫਾਦਰ ਸਾਹਿਬ ਜੀ ਗਾਇਕ ਨਛੱਤਰ ਛੱਤਾ ਜੀ ਉਹਨਾਂ ਤੋਂ ਮਿਲੀ ਹੈ। ਔਰ ਬਚਪਨ ਦੇ ਵਿੱਚ ਸਾਨੂੰ ਮੈਨੂੰ ਬੜਾ ਹੀ ਸ਼ੌਕ ਸੀ ਗਾਉਣ ਦਾ, ਔਰ ਉਹਨਾਂ ਦੇ ਮਰਨ ਤੋਂ ਬਾਅਦ ਘਰ ਦੇ ਹਾਲਾਤ ਕੁਛ ਇਸ ਤਰ੍ਹਾਂ ਦੇ ਹੋ ਗਏ ਕਿਉਂਕਿ ਗਰੀਬੀ ਬਹੁਤ ਜ਼ਿਆਦਾ ਸਾਡੇ ਤੇ ਸੀ। ਗਰੀਬੀ ਦੇ ਵਿੱਚ ਬਹੁਤ ਲੰਘੇ ਅਸੀਂ, ਮਾਤਾ ਮੈਂਟਲੀ ਅਪਸੈਟ ਹੋ ਗਏ, ਕਿਉਂਕਿ ਗਰੀਬੀ ਦੇ ਵਿੱਚੋਂ ਜਦੋਂ ਲੰਘਣ ਤੋਂ ਬਾਅਦ ਮੈਨੂੰ ਬਚ- ਸੀਗਾ ਸ਼ੌਂਕ, ਮੈਂ ਆਪਦਾ ਸ਼ੌਂਕ ਜਾਰੀ ਰੱਖਿਆ। ਮੈਨੂੰ ਆਏਂ ਸੀ ਕਿਤੇ ਨਾ ਕਿਤੇ ਮਿਹਨਤ ਨੂੰ ਫਲ ਲੱਗਣਗੇ, ਸਾਡੀ ਕੋਈ ਸਪੋਰਟ ਕਰੂਗਾ, ਮੈਂ ਗਾਇਕੀ ਲਾਈਨ 'ਚ ਮੈਂ ਵੀ ਆਪਣੇ ਫਾਦਰ ਸਾਹਿਬ ਵਾਂਗੂ ਨਾਮ ਕਮਾਉਂਗੀ।
ਹੂੰ ਹੂੰ ਹੂੰ
ਔਰ ਪਰ ਉਹਨਾਂ ਦੇ ਮਰਨ ਤੋਂ ਬਾਅਦ ਸਾਡੀ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਉਸ ਤੋਂ ਬਾਅਦ ਮੈਂ ਐਸੇ ਤਰ੍ਹਾਂ ਹੀ ਬਸ ਗਾ ਗਾ ਕੇ ਵੀਡੀਓ ਪਾ ਦਿੰਦੀ ਸੀ ਔਰ ਵੀਡੀਓ ਪਾਉਣ ਦੇ ਬਾਵਜੂਦ ਮੈਨੂੰ ਮੇਰੀ ਇੱਕ ਦਿਨ ਵੀਡੀਓ ਵਾਇਰਲ ਹੋਈ, ਮਤਲਬ ਦੀਪ ਬੇਲੜਾ ਜੀ ਕੈਨੇਡਾ ਤੋਂ, ਜਿਨ੍ਹਾਂ ਨੇ ਮਤਲਬ ਮੇਰੀ ਵੀਡੀਓ ਫੇਸਬੁੱਕ ਤੋਂ ਚੱਕੀ, ਇੰਸਟਾਗ੍ਰਾਮ ਤੋਂ ਦੇਖ ਕੇ ਉਹਨਾਂ ਨੇ ਕਿਹਾ ਵੀ ਆਹ ਕੁੜੀ ਨੂੰ ਲੱਭੋ, ਆਪਾਂ ਇਹ ਕੁੜੀ ਦਾ ਗੀਤ ਕਰਾਉਣਾ।
ਹੂੰ
ਉਹਨਾਂ ਨੇ ਫਿਰ ਗੀਤ ਕਰਵਾਇਆ ਸੱਪ ਬਣ ਕੇ ਡੰਗਦੀ।
ਹੂੰ
ਔਰ ਉਹਨਾਂ ਦੀ ਬਦੌਲਤ ਜੋ ਕੁਛ ਆ ਵੀਰੇ ਅੱਜ ਇਸ ਦੁਨੀਆ ਦੇ ਸਾਹਮਣੇ ਜੋ ਮੈਂ ਮਾੜੇ ਮੋਟੇ ਪ੍ਰੋਗਰਾਮ ਲਾਏ ਆ, ਸਭ ਉਹਨਾਂ ਦੀ ਬਦੌਲਤ ਹੈ।
ਤੇ ਫਿਰ ਇੱਥੋਂ ਸ਼ੁਰੂਆਤ ਹੁੰਦੀ ਹੈ ਤੁਹਾਡੀ?
ਹਾਂਜੀ, ਇੱਥੋਂ ਸ਼ੁਰੂਆਤ ਹੁੰਦੀ ਹੈ। ਮੈਂ ਕੰਮ ਵੀਰੇ ਮਤਲਬ ਕੋਈ ਨਹੀਂ ਛੱਡਿਆ। ਮੈਂ ਗਾਇਕੀ ਲਾਈਨ 'ਚ ਮਤਲਬ ਗੈਪ ਬਹੁਤ ਟਾਈਮ ਪਾਈ ਰੱਖਿਆ।
ਹੂੰ
ਮੈਂ ਨਰੇਗਾ 'ਚ ਵੀ ਕੰਮ ਕੀਤਾ, ਕਿਉਂਕਿ ਨਰੇਗਾ ਦੀ ਦਿਹਾੜੀ ਇੰਨੀ ਘੱਟ ਸੀ ਕਿ ਮਿਹਨਤ, ਬੱਚੇ ਚਾਰ ਸੀ ਮੇਰੇ, ਦੋ ਬੇਟੇ ਆ, ਦੋ ਬੇਟੀਆਂ, ਗੈ- ਮਤਲਬ ਗਰੀਬੀ 'ਚ ਗੁਜ਼ਾਰਾ ਨਹੀਂ ਸੀ ਹੁੰਦਾ ਨਰੇਗਾ ਦੇ ਨਾਲ।
ਹੂੰ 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 ਹੂੰ
ਫਿਰ ਸੋਚਿਆ ਵੀ ਚਲੋ ਇਸ ਲਾਈਨ 'ਚ ਆਉਂਦੇ ਹਾਂ, ਦੇਖਦੇ ਹਾਂ। ਫਿਰ ਵੀਰ ਜੀ ਮੈਨੂੰ ਮਿਲਦੇ ਆ, ਫਿਰ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਹਰਮਨ, ਤੇਰੀ ਸਪੋਰਟ ਕਰਾਂਗੇ ਜਿੱਥੋਂ ਤੱਕ ਸਾਥੋਂ ਹੋਈ, ਕਿਉਂਕਿ ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ, ਜੋ ਮਤਲਬ ਉਹਨਾਂ ਨੇ ਕਿਹਾ ਕੀਤਾ ਵੀ ਹੈ।
ਹੂੰ
ਔਰ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਜਿਵੇਂ ਮੇਰੇ ਭਰਾ ਨਹੀਂ ਸੀ ਮੈਨੂੰ ਮਤਲਬ ਦੀਪ ਬੇਲੜਾ ਜੀ, ਉਹਨਾਂ ਦੇ ਬ੍ਰਦਰ ਪਨੀਤ ਜੀ, ਮਤਲਬ ਭਰਾ ਨਹੀਂ ਆਪਸ ਵਿੱਚ ਇਹ ਭਰਾ ਬਣੇ ਹੋਏ, ਹੈਪੀ ਜੀ, ਔਰ ਸਾਡੀ ਸਾਰੀ ਟੀਮ ਬਹੁਤ ਸਾਡੀ ਮੇਰੀ ਰਿਸਪੈਕਟ ਕਰਦੇ ਨੇ।
ਹੂੰ ਤੇ ਅਹ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਹ, ਗਰੀਬੀ ਦੇ ਕਾਰਨ ਤੁਸੀਂ ਪਿੱਛੇ ਰਹਿ ਗਏ, ਤੇ ਅ, ਪਿਤਾ ਜੀ ਦਾ ਐਡਾ ਵੱਡਾ ਨਾਮ ਸੀ ਤੇ ਕਹਿ ਲਈਏ ਬਹੁਤ ਸਾਰੀਆਂ ਕੰਪਨੀਆਂ ਜਾਣਦੀਆਂ ਸੀ, ਤੇ ਤੁਹਾਡੀ ਆਵਾਜ਼ ਵੀ ਜਿਹੜੀ ਬਾਕਮਾਲ ਹੈ, ਕਿਸੇ ਕੰਪਨੀ ਨੇ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ ਵੀ ਕਿਉਂਕਿ ਇਹ ਪਤਾ ਲੱਗ ਹੀ ਜਾਂਦਾ ਵੀ ਅ, ਤੁਹਾਡੇ ਪਿਤਾ ਜੀ ਗਾਉਂਦੇ ਨੇ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਬਾਕੀ ਪਰਿਵਾਰ ਵੀ ਹੈ ਜਿਹੜਾ ਸੰਗੀਤ ਦੇ ਨਾਲ ਜੁੜਿਆ ਹੋਊ?
ਦੇਖੋ ਜੀ, ਮਰਨ ਤੋਂ ਬਾਅਦ ਘਰ ਦੇ ਹਾਲਾਤ ਐਦਾਂ ਹੋ ਗਏ ਕਿ ਰੋਟੀ ਵੀ ਕਿਸੇ ਟਾਈਮ ਅਸੀਂ ਮੰਗ ਕੇ ਖਾਂਦੇ ਸੀ, ਕਿਉਂਕਿ ਸਾਡੇ ਹੀ ਮਾਤਾ ਮੈਂਟਲੀ ਅਪਸੈਟ ਹੋ ਗਏ, ਹਾਲਾਤ ਬਹੁਤ ਮਾੜੇ ਸੀ ਘਰ ਦੇ, ਗਰੀਬੀ ਬਹੁਤ ਆ ਚੁੱਕੀ ਸਾਡੇ ਤੱਕ, ਮਤਲਬ ਪਹੁੰਚ ਵੀ ਜਿਹੜੇ ਪਾਪਾ ਦੇ ਨਾਲ ਰਹਿੰਦੇ ਸੀ ਜਿਹੜੇ ਸਮੇਂ ਦੇ ਵਿੱਚ ਉਹਨਾਂ ਦੇ, ਉਹਨਾਂ ਨੇ ਵੀ ਸਾਡੀ ਕੋਈ ਸਪੋਰਟ ਨਹੀਂ ਕੀਤੀ, ਜਿਨ੍ਹਾਂ ਨੇ ਮਤਲਬ ਉਹਨਾਂ ਦੇ ਨਾਲ ਬੈਠ ਕੇ ਖਾਧਾ ਸੀ, ਕਿਸੇ ਨੇ ਸਾਡੇ ਤੱਕ ਕੋਈ ਪਹੁੰਚ ਨਹੀਂ ਕੀਤੀ।
ਹੂੰ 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 ਹੂੰ
ਕਿਉਂਕਿ ਜਦੋਂ ਕੋਈ ਬੰਦਾ ਅਹ ਮਤਲਬ ਕੋਈ ਸਿੰਗਰ ਆ, ਮੈਂ ਇਹ ਨਹੀਂ ਕਹਿੰਦੀ, ਚਲੋ ਆਪਾਂ ਕਿਸੇ ਨੂੰ ਲਾ ਕੇ ਨਹੀਂ ਕਹਿੰਦੇ, ਜਦੋਂ ਕੋਈ ਮਾੜਾ ਮੋਟਾ ਦੁਨੀਆ 'ਚ ਆ ਜਾਂਦਾ ਵੈਸੇ ਹੀ ਹਵਾ ਖਰਾਬ ਹੋ ਜਾਂਦੀ।
ਹੂੰ
ਕੋਈ ਕਹਿੰਦਾ ਵੀ ਅਸੀਂ ਆਪਾਂ ਯਾਰ ਕੀ ਲੈਣਾ, ਵੀ ਇਹ ਜੇ ਗਾਇਕੀ ਲਾਈਨ 'ਚ ਆ ਗਿਆ ਆਪਣਾ ਵੀ ਵੀ ਮਤਲਬ ਕਿੱਦਾਂ ਹੀ ਲਾ ਲਓ ਜਲਨ ਫੀਲ ਹੋ ਸਕਦੀ ਹੈ, ਕਹਿ ਲਓ ਇਸ ਗੱਲ ਨੂੰ ਵੀ ਜਲਨ ਹੋ ਗਈ ਜਾਂ ਕਿੱਦਾਂ ਮਰਜ਼ੀ, ਪਰ ਮੇਰੀ ਗਾਇਕੀ ਲਾਈਨ 'ਚ ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ।
ਹੂੰ ਸਪੋਰਟ ਨਹੀਂ ਕੀਤੀ।
ਨਹੀਂ।
ਤੇ ਅ, ਦੁੱਖ ਹੋਊਗਾ ਇਸ ਗੱਲ ਦਾ?
ਦੁੱਖ ਬਹੁਤ ਜ਼ਿਆਦਾ, ਜਦੋਂ ਮਤਲਬ ਕਿਤੇ ਜਾਈਦਾ ਸੀਗਾ ਵੀ ਸਾਡੇ ਫਾਦਰ ਸਾਹਿਬ ਦਾ ਇੰਨਾ ਨਾਮ ਸੀ, ਜਦੋਂ ਕਿਤੇ ਜਾ ਕੇ ਸਾਨੂੰ ਬਕਾਇਦਾ ਇਹ ਕਹਿਣਾ ਪੈਂਦਾ ਵੀ ਅਸੀਂ ਉਹਨਾਂ ਦੇ ਬੱਚੇ ਹਾਂ।
ਹੂੰ
ਬਹੁਤ ਜ਼ਿਆਦਾ ਮਨ ਨੂੰ ਮਤਲਬ ਐਂ ਹੁੰਦਾ ਸੀ ਵੀ ਸਾਡੇ ਫਾਦਰ ਸਾਹਿਬ ਦਾ ਇੰਨਾ ਨਾਮ, ਵੀ ਸਾਨੂੰ ਅੱਜ ਇਹ ਕਹਿਣਾ ਪੈ ਰਿਹਾ ਵੀ ਦੁਨੀਆ ਸਾਨੂੰ ਜਾਣਦੀ ਨਹੀਂ, ਸਾਡੇ ਫਾਦਰ ਸਾਹਿਬ ਨੂੰ ਨਹੀਂ ਜਾਣਦੀ।
ਹੂੰ ਹੂੰ
ਮਨ ਦੇ ਵਿੱਚ ਵੀਰੇ ਬਹੁਤ ਸਵਾਲ ਜਵਾਬ ਆਪਣੇ ਆਪ ਨਾਲ ਕੀਤੇ ਆ।
ਤੇ ਅ, ਘਰ ਦਾ ਮਾਹੌਲ ਜਿਵੇਂ ਕਹਿ ਲਈਏ ਵੀ ਪਹਿਲਾਂ ਹੀ ਗਰੀਬੀ ਦੇ ਵਿੱਚ ਲੰਘਿਆ ਹੋਇਆ।
ਬਹੁਤ ਸਮਾਂ ਮਾੜਾ ਦੇਖਿਆ ਜੀ ਅਸੀਂ। ਚਲੋ ਹੁਣ ਮਤਲਬ ਕੁਛ ਕੁ ਕਹਿ ਲਈਏ ਪ੍ਰਮਾਤਮਾ ਦੀ ਦੇਣ ਆ, ਕੁਛ ਕੁ ਹਾਲਾਤ ਘਰ ਦੇ ਸੁਧਰ ਗਏ ਨੇ ਅੱਗੇ ਨਾਲੋਂ।
ਹੂੰ ਤੇ ਅਹ, ਹੁਣ ਕੀ ਫਿਊਚਰ ਪਲੈਨਿੰਗ ਆ ਤੁਹਾਡੀ, ਕੀ ਸੋਚ ਰੱਖਿਆ ਵੀ ਹੁਣ ਹਰਮਨ ਸੱਤਾ ਨੇ ਆ ਜਿਹੜਾ ਅਹ, ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰ?
ਦੇਖੋ ਜੀ, ਮੈਂ ਤਾਂ ਸੋਚ ਤਾਂ ਮੈਂ ਬਹੁਤ ਕੁਝ ਰੱਖਿਆ ਵੀ ਮੈਂ ਦੁਨੀਆ 'ਚ ਨਾਮ ਕਮਾਵਾਂ, ਆਪਣੇ ਪਾਪਾ ਵਾਂਗੂ ਸਾਫ਼ ਸੁਥਰੀ ਗਾਇਕੀ ਗਾਵਾਂ ਔਰ ਸਰੋਤਿਆਂ ਨੂੰ ਜਿਵੇਂ ਕਿ ਮੇਰੇ ਪਾਪਾ ਜੀ ਨੇ ਮਤਲਬ ਖੁਸ਼ ਰੱਖਿਆ, ਸਾਫ਼ ਸੁਥਰੀ ਗਾਇਕੀ ਗਾਈ, ਉਹਨਾਂ ਨੇ ਜੋ ਗਾਇਆ ਵਿਰਸਾ ਹੀ ਗਾਇਆ, ਮਤਲਬ ਪੰਜਾਬੀ ਵਿਰਸਾ ਗਾਇਆ। ਕੋਈ ਮਤਲਬ ਇਦਾਂ ਦਾ Song ਨਹੀਂ ਉਹਨਾਂ ਦਾ ਕਿ ਪਰਿਵਾਰ ਦੇ ਵਿੱਚ ਬੈਠ ਕੇ ਨਾ ਸੁਣਿਆ ਜਾਵੇ।
ਹੂੰ।
ਸਾਰੇ ਮਤਲਬ ਜਿੰਨੇ ਕਿ ਪਾਪਾ ਦੀਆਂ ਬਾਰਾਂ ਕੈਸਟਾਂ ਆਈਆਂ ਤਕਰੀਬਨ ਮਾਰਕੀਟ ਦੇ ਵਿੱਚ, ਜਿੰਨੇ ਵੀ ਮਤਲਬ ਉਹਨਾਂ ਦੇ Song ਆ ਸਾਰੇ ਮਤਲਬ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਆਪਾਂ। ਮੇਰਾ ਵੀ ਮਤਲਬ ਇਹੀ ਆ ਕਿ ਮੈਂ ਜੋ ਗਾਵਾਂ ਆਪਣੇ ਫਾਦਰ ਸਾਹਿਬ ਵਾਂਗੂ ਸਾਫ਼ ਸੁਥਰੀ ਗਾਇਕੀ ਗਾਵਾਂ ਔਰ ਜੋ ਮੇਰੀਆਂ ਭੈਣਾਂ, ਮਾਵਾਂ, ਵੀਰ ਬਜ- ਬਹਿ ਕੇ ਸਾਰੇ ਸੁਣ ਸਕਣ ਪਰਿਵਾਰ, ਮੈਂ ਵੀ ਉਦਾਂ ਦਾ ਹੀ ਮੈਟਰ ਗਾਵਾਂ।
ਹੂੰ। ਹੂੰ। ਤੇ ਅਹ, ਤੁਹਾਡੇ ਕਿੰਨੇ ਕੁ ਗਾਣੇ ਆ ਚੁੱਕੇ ਆ ਜੀ ਹਜੇ ਤੱਕ?
ਦੇਖੋ, ਤਕਰੀਬਨ ਜੀ ਮੇਰੇ ਜਿਨ੍ਹਾਂ ਦੀ ਬਦੌਲਤ ਮੈਂ ਅੱਜ ਤੁਹਾਡੇ ਰੂਬਰੂ ਹੋਈ ਆ, ਦੀਪ ਵੇਨੜਾ ਜੀ ਕੈਨੇਡਾ ਤੋਂ, ਜਿਨ੍ਹਾਂ ਦੇ Song ਆਏ ਨੇ ਸੱਪ ਬਣ ਕੇ ਪੈਸਾ ਪੈਸਾ Song, ਉਹਦੇ ਨਾਲ ਥੋੜਾ ਜਿਹਾ ਨਾਮ ਦੁਨੀਆ 'ਚ ਬਣ ਗਿਆ ਮੇਰਾ।
ਹੂੰ।
ਔਰ ਕਾਫੀ Song ਤਾਂ ਮੇਰੇ ਆਏ, ਤਕਰੀਬਨ ਦਸ Song ਤਾਂ ਮੇਰੇ ਆ ਹੀ ਗਏ ਨੇ ਮਾਰਕੀਟ 'ਚ, ਕਿਉਂਕਿ ਜਿਨ੍ਹਾਂ ਨੂੰ ਮਤਲਬ ਬਿਨਾਂ ਵੀਡੀਓ ਤੋਂ ਮੈਂ ਗੀਤ ਕੀਤੇ ਨੇ।
ਹੂੰ।
ਗੀਤ ਕਰਕੇ ਮੈਂ ਮੁੜ ਆਉਂਦੀ ਹੁੰਦੀ ਸੀ, ਮੈਨੂੰ ਕਹਿੰਦੇ ਸੀ ਆ ਜਾ ਭੈਣੇ ਗੀਤ ਕਰ ਦਿੰਦੇ ਆ, ਤੇ ਮੈਨੂੰ ਕੋਈ ਕੁਛ ਦਿੰਦਾ ਨਹੀਂ ਸੀ, ਮਤਲਬ ਪੰਜ ਸੌ ਰੁਪਈਆ ਮੈਨੂੰ ਦੇ ਦੇਣਾ ਵੀ ਤੇਰਾ ਗੀਤ ਕਰਾ ਦਿਆਂਗੇ ਭੈਣੇ, ਤੈਨੂੰ ਕਿਰਾਇਆ ਦੇ ਦਾਂਗੇ, ਬਸ ਏਦਾਂ ਮੈਨੂੰ ਕਹਿ ਕੇ ਮਤਲਬ ਸੱਦ ਲੈਣਾ, ਮੈਂ ਬਸ ਪੰਜ ਸੌ ਰੁਪਈਆ ਲੈ ਕੇ ਵਾਪਸ ਆ ਜਾਣਾ, ਗੀਤ ਕਰਕੇ ਮੁੜ ਆਉਂਦੀ ਸੀ।
ਹੂੰ। ਤੇ ਪੈਸਾ ਪੈਸਾ ਗੀਤ ਤੁਹਾਡਾ ਬਹੁਤ ਮਕਬੂਲ ਹੋਇਆ, ਤੇ ਦੋ ਬੋਲ ਉਹਦੇ ਵੀ ਹੋ ਜਾਣ ਜੀ।
ਹਾਂਜੀ। ਹਾਂਜੀ। ਹੂੰ ਹੋ ਸੱਪਾਂ ਦਾ ਕੰਮ ਡੰਗਣਾ ਹੁੰਦਾ, ਸਾਡੇ ਕੋਲ ਡੰਗਾਂ ਦੇ ਮਣਕੇ, ਜਿਹੜੇ ਸਾਨੂੰ ਕਰਦੇ ਟਿਚਰਾਂ, ਅਸੀਂ ਟੱਕਰਾਂਗੇ ਕੁਝ ਬਣ ਕੇ। ਹੋ ਇੱਥੇ ਬੈਠ ਕਿਸੇ ਨਹੀਂ ਰਹਿਣਾ ਤੇ ਮੇਲਾ ਵੇਖ ਕੇ ਮੁੜਦੇ ਮੇਲੀ। ਹੋ ਦੁਨੀਆ, ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ। ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ। ਕਿਉਂਕਿ ਮਤਲਬ ਇਹਦੇ 'ਚ ਇਸ ਤਰ੍ਹਾਂ ਦੀਆਂ ਗੱਲਾਂ ਵੀ ਕੁਛ ਇਸ ਗੀਤ 'ਚੋਂ ਸਿੱਖਣ ਨੂੰ ਵੀ ਮਿਲੂਗਾ।
ਹੂੰ।
ਗੱਲਾਂ ਇਹਦੇ 'ਚ ਬਹੁਤ ਵਧੀਆ।
ਹੂੰ।
ਕਹਿੰਦਾ ਦੱਲੇ ਬੰਦੇ ਦੇ ਵਿਹੜੇ ਅਸੀਂ ਭੁੱਲ ਕੇ ਪੈਰ ਨਾ ਪਾਈਏ, ਇੱਕ ਵਾਰੀ ਜੋ ਛੱਡਤਾ ਮਿੱਤਰਾ ਉਹਨੂੰ ਮੁੜ ਕੇ ਮੂੰਹ ਨਾ ਲਾਈਏ। ਹੋ ਇੱਕ ਵਾਰੀ ਜੋ ਛੱਡਤਾ ਮਿੱਤਰਾ ਉਹਨੂੰ ਮੁੜ ਕੇ ਮੂੰਹ ਨਾ ਲਾਈਏ। ਹੋ ਯਾਰ ਦੀ ਭੈਣ ਤਾਂ ਭੈਣ ਹੁੰਦੀ ਆ, ਹੋ ਯਾਰ ਦੀ ਭੈਣ ਤਾਂ ਭੈਣ ਹੁੰਦੀ ਆ, ਨਾ ਸਮਝੀਏ ਕਦੇ ਸਹੇਲੀ। ਹੇ ਦੁਨੀਆ, ਹੇ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ।
ਅੱਜ ਦੇ ਹਾਲਾਤਾਂ ਨੂੰ ਬਿਆਨ ਕਰ ਰਿਹਾ ਤੁਹਾਡਾ ਗੀਤ ਹੈ।
ਹਾਂਜੀ।
ਤੇ ਅ, ਪੈਸੇ ਦੀ ਗੱਲ ਚੱਲੀ ਸੀ ਕਿ ਅ, ਆਉਣ ਵਾਲੇ ਸਮੇਂ ਦੇ ਵਿੱਚ, ਫਿਊਚਰ ਦੇ ਵਿੱਚ ਵੀਡੀਓ ਕਰਨ ਲਈ ਪੈਸੇ ਦੀ ਬਹੁਤ ਲੋੜ ਹੁੰਦੀ ਹੈ, ਤੇ ਅ, ਕੀ ਪਲਾਨ ਕਰ ਰੱਖਿਆ ਹੈ? ਕੋਈ ਸਪੋਰਟ ਕਰਨ ਵਾਲਾ ਜੀ, ਜਿਵੇਂ ਤੁਸੀਂ ਹੁਣ ਨਾਮ ਲੈ ਰਹੇ ਸੀ?
ਹਾਂਜੀ, ਦੇਖੋ ਜੀ, ਜਿਨ੍ਹਾਂ ਦੀ ਬਦੌਲਤ ਮਾਰਕੀਟ ਦੇ ਵਿੱਚ ਆਏ ਆ, ਫਿਰ ਤੋਂ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਮੈਨੂੰ, ਔਰ ਜਿਨ੍ਹਾਂ ਦੀ ਬਦੌਲਤ ਅੱਜ ਇਸ ਕੁਰਸੀ ਤੇ ਆ ਮੈਂ, ਦੀਪ ਬੇਨੜਾ ਜੀ ਕੈਨੇਡਾ ਤੋਂ ਮੇਰਾ ਵੀਰ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਇਸ ਲਾਈਨ 'ਚ, ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਮਤਲਬ ਮੇਰੇ ਨਾਲ ਵਾਅਦੇ ਬਹੁਤ ਜਣਿਆਂ ਨੇ ਕੀਤੇ ਸੀ ਕਿ ਵੀ ਤੇਰਾ ਗੀਤ ਕਰਾਵਾਂਗੇ ਭੈਣੇ, ਤੈਨੂੰ ਮਾਰਕੀਟ 'ਚ ਲਿਆਵਾਂਗੇ, ਕਿਉਂਕਿ ਵੱਡੇ ਵੱਡੇ ਸਿੰਗਰਾਂ ਨੇ ਮੇਰੇ ਨਾਲ ਵਾਅਦੇ ਕੀਤੇ ਹੋਏ ਨੇ, ਪਰ ਮੇਰੀ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ, ਕਿ ਵੀਰੇ ਨੇ ਜੋ ਗੱਲ ਕਹੀ ਆ ਉਹਨਾਂ ਨੇ ਕੀਤੀ ਵੀ ਔਰ ਕਰੀ ਵੀ ਹੈ, ਔਰ ਜੋ ਕਿਹਾ ਕੀਤਾ ਵੀ।
ਹੂੰ। ਹੂੰ।
ਮਤਲਬ ਕਹਿ ਲਈਏ ਵੀ ਕੋਈ ਅਹ, ਅਹ, ਸਾਥ ਦੇਣ ਵਾਲਾ ਜਿਹੜਾ ਸੱਚੇ ਦਿਲੋਂ ਮਿਲ ਗਿਆ ਸੀ।
ਹਾਂਜੀ, ਜਿਨ੍ਹਾਂ ਨੇ ਮਤਲਬ ਮੇਰੀ ਹੁਣ ਤੱਕ ਸਪੋਰਟ ਕਰ ਵੀ ਰਹੇ ਨੇ, ਸਪੋਰਟ ਉਹਨਾਂ ਦੀ ਬਹੁਤ ਜ਼ਿਆਦਾ, ਹੁਣ ਵੀ ਮਤਲਬ ਉਹ ਹਰੇਕ ਪੱਖੋਂ ਮੇਰੀ ਸਪੋਰਟ ਕਰ ਰਹੇ ਆ।
ਹੂੰ ਤੇ ਅਹ, ਪਰਿਵਾਰਕ ਮੈਂਬਰਾਂ ਦੀ ਅਹ, ਗੱਲ ਚੱਲੀ ਸੀ ਵੀ ਮੈਰਿਡ ਹੋ ਤੁਸੀਂ, ਹਸਬੈਂਡ ਦੀ ਕਿੰਨੀ ਕੁ ਸਪੋਰਟ ਹੈ ਜੀ?
ਹਾਂਜੀ, ਹਸਬੈਂਡ ਦੀ ਬਹੁਤ ਜ਼ਿਆਦਾ ਸਪੋਰਟ ਆ ਜੀ। ਦੇਖੋ ਮਤਲਬ ਹਸਬੈਂਡ ਤਾਂ ਮੇਰੇ ਮਤਲਬ ਦਿਹਾੜੀਦਾਰ ਬੰਦੇ ਨੇ ਜੀ।
ਹੂੰ
ਪਰਿਵਾਰ ਦੇ ਵਿੱਚ ਚਾਰ ਬੱਚੇ ਨੇ, ਦੋ ਬੇਟੀਆਂ ਦੋ ਬੇਟੀਆਂ।
ਹੂੰ
ਪਰਿਵਾਰ ਦੇ ਵਿੱਚ ਦੇਖੋ ਜੀ ਉਹ ਮੇਰੇ ਬੱਚਿਆਂ ਨੂੰ ਵੀ ਸਾਂਭ ਰਹੇ ਨੇ।
ਹੂੰ।
ਮੈਂ ਮਤਲਬ ਗਾਇਕੀ ਲਾਈਨ 'ਚ ਮੈਨੂੰ ਐ ਵੀ ਚਲੋ ਮੈਂ ਆਪਣੇ ਆਪ ਦਾ ਤਾਂ ਬਚਪਨ ਮਤਲਬ ਲੰਘ ਗਿਆ ਜਿੱਦਾਂ ਵੀ ਹੋ ਸਕਿਆ, ਵੀ ਮਾਂ ਬਾਪ ਦੇ ਬਾਅਦ ਜਾਣ ਤੋਂ ਬਾਅਦ ਬਹੁਤ ਮਾੜੇ ਹਾਲਾਤ ਦੇਖੇ, ਵੀ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਬੱਚਿਆਂ ਦੇ ਹਾਲਾਤ ਨਾ ਏਦਾਂ ਹੋਣ, ਵੀ ਮੇਰੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਵਧੀਆ ਬਣੇ, ਬੱਚਿਆਂ ਦੀ ਖਾਤਰ ਤੁਰੇ ਫਿਰਦੇ।
ਹੂੰ ਤੇ ਅਹ, ਜਿਵੇਂ ਗੱਲ ਕਰ ਲਈਏ ਵੀ ਗਾਇਕੀ ਦੀ, ਗਾਇਕੀ ਦਾ ਸਮੁੰਦਰ ਬਹੁਤ ਡੂੰਘਾ ਤੇ ਅਹ, ਡੂੰਘੇ ਹੋਣ ਦੇ ਨਾਲ ਨਾਲ ਅਹ, ਕੁਝ ਸਮਾਂ ਵੀ ਬਦਲ ਗਿਆ। ਆਟੋ ਟੋਨ ਤੇ ਗਾਇਕ ਜਿਹੜੇ ਹੁਣ ਗਾ ਰਹੇ ਨੇ, ਜਿਵੇਂ ਕਿ ਤੁਹਾਡੀ ਬੁਲੰਦ ਆਵਾਜ਼ ਹੈ, ਕੋਈ ਸ਼ੱਕ ਨਹੀਂ ਹੈ, ਤੇ ਅ, ਦਰਸ਼ਕ ਵੀ ਅਹ, ਕਹਿ ਲਈਏ ਇਸ ਗੱਲ ਤੋਂ ਅਹ, ਬਹੁਤ ਖੁਸ਼ ਹੋਣਗੇ ਕਿ ਇੱਕ ਬੁਲੰਦ ਆਵਾਜ਼ ਜਿਹੜੀ ਉਹਨਾਂ ਨੂੰ ਸੁਣਾਈ ਦਿੱਤੀ ਜਾ ਰਹੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਅਜਿਹੇ ਲੋਕ ਨੇ ਜਿਹੜੇ ਅਹ, ਬਿਨਾਂ ਸਿੱਖੇ ਆ ਰਹੇ ਨੇ ਤੇ ਅਹ, ਤਰੱਕੀਆਂ ਤੇ ਬਹੁਤ ਫਿਰ ਰਹੇ ਨੇ ਜੀ।
ਦੇਖੋ ਜੀ, ਗੁਰੂ ਬਿਨਾਂ ਗਤ ਨਹੀਂ, ਗੁਰੂ ਤਾਂ ਕੋਈ ਨਾ ਕੋਈ ਧਾਰਨ ਕਰਨਾ ਪੈਂਦਾ, ਕਿਉਂਕਿ ਮੈਨੂੰ ਇਸ ਲਾਈਨ ਦਾ ਮਤਲਬ ਗਾ ਲੈਂਦੀ ਸੀ ਮੈਂ, ਉਦਾਂ ਹੀ ਗਾ ਕੇ ਮਤਲਬ YouTube ਤੇ ਪਾਉਂਦੀ ਸੀ, ਕਿਉਂਕਿ ਮੈਨੂੰ ਗਾਇਕੀ ਲਾਈਨ ਦੀ ਕੋਈ ਜ਼ਿਆਦਾ ਨੌਲੇਜ ਨਹੀਂ ਸੀਗੀ।
ਹੂੰ। ਹੂੰ।
ਔਰ ਜਿਨ੍ਹਾਂ ਤੋਂ ਮੈਂ ਸਿੱਖਿਆ ਲੈਂਦੀ ਆ ਸੰਗਰੂਰ ਤੋਂ ਨੇ ਸੁਖਵਿੰਦਰ ਮਹਿਬੂਬ ਜੀ, ਅਕੈਡਮੀ ਉਹਨਾਂ ਦੀ, ਉਹਨਾਂ ਤੋਂ ਸਿੱਖਿਆ ਲੈ ਰਹੀ ਹਾਂ ਮੇਰੇ ਗੁਰੂ ਜੀ, ਔਰ ਮੈਨੂੰ ਗਾਇਕੀ ਲਾਈਨ ਦੀ ਸਿੱਖਿਆ ਦੇ ਰਹੇ ਨੇ ਬਹੁਤ ਵਧੀਆ।
ਹੂੰ। ਜੀ। ਹੂੰ। ਤੇ ਉਹਨਾਂ ਤੋਂ ਸਿੱਖ ਰਹੇ ਹੋ ਤੁਸੀਂ?
ਹਾਂਜੀ, ਉਹਨਾਂ ਤੋਂ ਸਿੱਖ ਰਹੀ ਹਾਂ ਜੀ।
ਤੇ ਇਹ ਜਿਹੜਾ ਸਿੱਖਦੇ ਹੁੰਦੇ ਆ, ਕਹਿੰਦੇ ਜੀ ਇਹ ਅ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਫਿਰ, ਤੇ ਫਿਰ ਸਮਾਂ ਕਿਵੇਂ ਕੱਢਦੇ ਹੋ ਰਿਆਜ਼ ਦੇ ਲਈ?
ਦੇਖੋ ਜੀ, ਮੈਂ ਮਤਲਬ ਪਰਿਵਾਰ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਮੈਂ ਮਤਲਬ ਦਸ ਦਸ ਦਿਨ ਉਰੇ ਸੰਗਰੂਰ ਵੀਰੇ ਦੇ ਘਰ ਰਹਿ ਜਾਂਦੀ ਹਾਂ, ਪੁਨੀਤ ਵੀਰ ਜੀ, ਤੇ ਮਤਲਬ ਇਹਨਾਂ ਦੇ ਘਰ ਮੈਂ ਦਸ ਕੁ ਦਿਨ ਮਤਲਬ ਰਹਿ ਜਾਂਦੀ, ਫਿਰ ਬੱਚਿਆਂ ਕੋਲ ਚਲੀ ਜਾਂਦੀ।
ਹੂੰ।
ਦੇਖੋ ਏਦਾਂ ਹੀ ਮਤਲਬ ਚੱਲ ਰਿਹਾ ਜੀ ਮੇਰਾ।
ਹੂੰ। ਅੱਛਾ, ਅ, ਇੱਕ ਲੜਕੀ ਹੋਣ ਦੇ ਨਾਤੇ ਕਦੇ ਉਂਗਲਾਂ ਨਹੀਂ ਉੱਠੀਆਂ ਵੀ ਇੰਨੇ ਇੰਨੇ ਦਿਨ ਬਾਹਰ ਰਹਿੰਦੀ ਹੈ? ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਔਰਤ ਨੂੰ ਹੈ ਜਿਹੜਾ ਅ, ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ ਵੀ ਅ, ਤੁਹਾਡੀ ਇੱਕ ਲਾਈਨ ਐਸੀ ਹੈ।
ਦੇਖੋ ਜੀ, ਮੈਂ ਦੁਨੀਆ ਦੀ ਪਰਵਾਹ ਨਹੀਂ ਕਰਦੀ।
ਹੂੰ।
ਕਹਿੰਦੇ ਮਤਲਬ Song ਆ ਰਿਹਾ ਜੀ ਸਾਡਾ ਬਹੁਤ ਵਧੀਆ, ਔਰ ਉਹਦੀ ਵੀਡੀਓ ਸ਼ੂਟ ਕਰਨ ਆਏ ਹੋਏ ਆ ਜੀ ਅੱਜ ਦੀਪ ਵੀਰੇ ਦੇ ਇਹਦੇ ਪਿੰਡ ਜੋਤੀ ਦੇ ਬੌੜ ਆਈ, ਜੋਤੀ ਵੀਰੇ ਦੇ ਪਿੰਡ ਆਏ ਹੋਏ ਆ ਜੀ।
ਹੂੰ। ਹੂੰ।
ਅੱਜ ਵੀਡੀਓ ਸ਼ੂਟ ਹੋ ਰਹੀ ਹੈ ਗੀਤ ਦੀ, ਔਰ ਬਹੁਤ ਵਧੀਆ ਲਾਈਨਾਂ ਮੇਰੇ ਵੀਰ ਨੇ ਲਿਖੀਆਂ ਹੋਈ, ਉਹ ਆਉਣ ਵਾਲੇ ਸਮੇਂ 'ਚ ਉਹਦੇ 'ਚ ਵੀ ਕੁਝ ਸਿੱਖਣ ਨੂੰ ਮਿਲੂਗਾ ਜੀ।
ਤੇ ਉਹਦਾ ਕੁਝ ਸਾਂਝਾ ਕਰ ਸਕਦੇ ਹੋ ਇੱਕ ਸਥਾਈ?
ਨਾ ਕਰੀ ਭਰੋਸਾ ਕਿਸੇ ਉੱਤੇ, ਇੱਥੇ ਕੋਈ ਕਿਸੇ ਦੇ ਮਿੱਤ ਨਹੀਂ, ਇਹ ਦੁਨੀਆ ਭਰੀ ਫਰੇਬਾਂ ਦੀ, ਤੈਥੋਂ ਜਾਣੀ ਮਿੱਤਰਾ ਜਿੱਤ ਨਹੀਂ। ਇਹ ਤੇਰੇ ਉੱਪਰੋਂ ਉੱਪਰੋਂ ਨੇ, ਇਹ ਤੇਰੇ ਉੱਪਰੋਂ ਉੱਪਰੋਂ ਨੇ, ਅੰਦਰੋਂ ਤਾਂ ਵੈਰੀ ਸਾਰੇ ਨੇ। ਦਾਤੀ ਦੇ ਦੰਦੇ ਇੱਕ ਪਾਸੇ, ਦੁਨੀਆ ਦੇ ਪਾਸੇ ਚਾਰੇ ਨੇ, ਕਿੱਥੋਂ ਬਣਨੇ ਤੇਰੇ ਹਮਾਇਤੀ ਜੋ ਗੱਲ ਗੱਲ ਤੇ ਲਾਉਂਦੇ ਲਾਰੇ ਨੇ। ਰਹੀਂ ਬਚ ਕੇ ਦੋਗਲਿਆਂ ਲੋਕਾਂ ਤੋਂ,
ਕਿਆ ਬਾਤ ਹੈ। ਤੇ ਅੱਜ ਇਸ
ਹਾਂਜੀ, ਮਤਲਬ ਉਹਨਾਂ ਦੀ ਕਲਮ ਚੋਂ ਲਿਖਿਆ ਹੋਇਆ ਵੀਰ ਜੀ ਦੇ ਬਹੁਤ ਸੋਹਣਾ Song ਆ ਜੀ, ਔਰ ਸਰੋਤਿਆਂ ਨੂੰ ਬਹੁਤ ਜਲਦ ਰੂਬਰੂ ਕਰਾਂਗੇ, ਉਹਦੀ ਵੀਡੀਓ ਸ਼ੂਟ ਕਰਨਾ। ਬਲਾਸਟਰ ਜੋੜੀ ਦਾ ਵੀ ਬਹੁਤ ਬਹੁਤ ਧੰਨਵਾਦ ਮੇਰੇ ਵੀਰੇ ਦਾ ਔਰ ਮੇਰੀ ਭੈਣ ਕਾਜਲ ਭੈਣ ਦਾ ਬਹੁਤ ਧੰਨਵਾਦ ਕਰਦੀ ਹਾਂ, ਔਰ ਜੋਤੀ ਵੀਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮਤਲਬ ਇੰਨਾ ਵਧੀਆ Song ਲਿਖਿਆ। ਔਰ ਇਹ Song ਮੇਰੇ ਜ਼ਿਆਦਾ ਦਿਲ ਨੂੰ ਲੱਗਿਆ ਜੀ, ਕਿਉਂਕਿ Song ਤਾਂ ਮੈਂ ਕਾਫੀ ਕੀਤੇ ਨੇ, ਜਿਵੇਂ ਦੀਪ ਵੇਨੜੇ ਦੇ ਮਤਲਬ ਵੀਰੇ ਦੇ Song ਕੀਤੇ ਆ, ਉਹਨਾਂ ਦੇ ਵੀ Song ਬਹੁਤ ਵਧੀਆ, ਔਰ ਜਿਹੜਾ ਜੋਤੀ ਵੀਰ ਜੀ ਨੇ Song ਲਿਖਿਆ ਇਹ ਵੀ ਬਹੁਤ ਵਧੀਆ ਜੀ।
ਬਲਾਸਟਰ ਜੋੜੀ ਦਾ ਨਾਮ ਚੱਲਿਆ ਜੀ, ਤੇ ਅਸੀਂ ਅਕਸਰ ਦੇਖਿਆ ਜਾਂਦਾ ਵੀ ਅਹ, ਕਹਿ ਲਈਏ ਤੁਹਾਡੇ ਪਰਿਵਾਰ ਦੇ ਵਾਂਗੂ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ ਤੁਹਾਡੇ।
ਹਾਂਜੀ ਹਾਂਜੀ, ਦੇਖੋ ਵੀ ਵੀਰੇ ਦੀ ਬਹੁਤ, ਦੀਪ ਵੀਰੇ ਦੀ ਬਹੁਤ ਸਪੋਰਟ ਹੈ ਜੀ, ਬਲਾਸਟਰ ਜੋੜੀ ਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਕਿਉਂ ਹਰੇਕ ਪੱਖੋਂ ਵੀਰਾ ਮੇਰੀ ਮਦਦ ਕਰ ਰਿਹਾ, ਔਰ ਅੱਜ ਵੀ ਉਹ ਮੇਰੇ ਨਾਲ ਪਹੁੰਚੇ ਹੋਏ ਨੇ।
ਹੂੰ
ਜੋਤੀ ਵੀਰੇ ਦੇ ਪਿੰਡ ਬੌੜਾ ਜੀ, ਜਿਨ੍ਹਾਂ ਦਾ ਮਤਲਬ Song ਲਿਖਿਆ, ਉਹਨਾਂ ਦੇ ਮੈਂ ਅੱਜ ਪਿੰਡ ਵੀਡੀਓ ਸ਼ੂਟ ਕਰਨ ਆਏ ਹੋਏ ਆ ਜੀ, ਉਹ ਪਹੁੰਚੇ ਹੋਏ ਸਾਡੇ।
ਹੂੰ ਤੇ ਇੱਕ ਤੁਹਾਡਾ ਗਾਣਾ ਸੁਣਿਆ ਸੀ ਮਾਂ, ਤੇ ਉਹ ਵੀ ਬਹੁਤ ਜ਼ਿਆਦਾ ਮਕਬੂਲ ਹੋਇਆ, ਤੇ ਦੋ ਲਾਈਨਾਂ ਉਹਦੀਆਂ ਵੀ ਹੋ ਜਾਣ।
ਹਾਂਜੀ ਹਾਂਜੀ, ਮਨਦੀਪ ਹਥਨ ਜੀ, ਜਿਨ੍ਹਾਂ ਨੇ ਮਤਲਬ ਇਹ Song ਲਿਖਿਆ।
ਹੂੰ
ਹੂੰ ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਸਿਰ ਤੋਂ ਉੱਠ ਗਈ ਛਾਂ, ਇੱਕ ਵਾਰ ਹੀ ਤੇ ਦੱਸ ਜਾ ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ, ਇੱਕ ਵਾਰ ਹੀ ਤੇ ਦੱਸ ਜਾ ਕਿਉਂ ਤੂੰ ਛੱਡ ਕੇ ਤੁਰ ਗਈ ਮਾਂ। ਜਦ ਮੈਂ ਤੇਰੇ ਵਿਹੜੇ ਆਉਣਾ ਤੂੰ ਨਾ ਮੈਨੂੰ ਗਲ ਨਾਲ ਲਾਉਣਾ, ਜਦ ਮੈਂ ਤੇਰੇ ਵਿਹੜੇ ਆਉਣਾ ਤੂੰ ਨਾ ਮੈਨੂੰ ਗਲ ਨਾਲ ਲਾਉਣਾ, ਨਾਲ ਤੇਰੇ ਜੋ ਰੌਣਕ ਸੀ ਅੱਜ, ਨਾਲ ਤੇਰੇ ਜੋ ਰੌਣਕ ਸੀ ਅੱਜ ਹੋ ਗਈ ਸੁੰਨ ਸਰਾਂ। ਇੱਕ ਵਾਰ ਹੀ ਤੇ ਦੱਸ ਜਾ ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ, ਇੱਕ ਵਾਰ ਹੀ ਤੇ ਦੱਸ ਜਾ ਹੁਣ ਤੂੰ ਕਿੱਥੇ ਤੁਰ ਗਈ ਮਾਂ।
ਬਹੁਤ ਖੂਬ। ਤੇ ਗੱਲ ਚੱਲ ਰਹੀ ਸੀ ਗਾਇਕੀ ਦੀ, ਨੌਨ ਸਿੱਖੀ ਵੀ ਕਹਿ ਲਈਏ, ਅਣਸਿੱਖੇ ਗਾਇਕਾਂ ਦੀ ਵੀ ਗੱਲ ਚੱਲੀ ਹੈ, ਤੇ ਅਹ, ਪਰ ਤੁਸੀਂ ਰਿਆਜ਼ ਲਈ ਕਿੰਨਾ ਕੁ ਸਮਾਂ ਕੱਢ ਲੈਂਦੇ ਹੋ ਜੀ ਫਿਰ?
ਦੇਖੋ ਜੀ, ਮੈਂ ਰਿਆਜ਼ ਲਈ ਮਤਲਬ ਸੁਬਾਹ ਤੋਂ ਮੈਂ ਜਾਂਦੀ ਹਾਂ, ਮਤਲਬ ਬਾਰਾਂ ਤੋਂ ਚਾਰ ਸਾਢੇ ਚਾਰ ਵਜੇ ਤੱਕ ਮੇਰੀ ਕਲਾਸ ਹੈ ਜੀ।
ਹੂੰ ਹੂੰ
ਹਾਂਜੀ, ਇੰਨਾ ਸਮਾਂ ਮੈਂ ਕੱਢ ਲੈਂਦੀ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਮਤਲਬ ਸੰਘਰਸ਼ ਕਰ ਰਹੀ ਹਾਂ ਜੀ। ਮੈਂ ਬੱਚੇ ਦਸ ਦਸ ਦਿਨ ਪੰਦਰਾਂ ਪੰਦਰਾਂ ਦਿਨ ਮਤਲਬ ਉਰੇ ਹੀ ਰਹਿ ਜਾਂਦੀ ਸੰਗਰੂਰ ਹੀ ਮੈਂ, ਔਰ ਮੈਂ ਸਿੱਖਿਆ ਲੈ ਰਹੀ ਹਾਂ ਜੀ ਗਾਇਕੀ ਲਾਈਨ ਦੀ, ਸੁਖਵਿੰਦਰ ਮਹਿਬੂਬ ਜੀ ਤੋਂ, ਮੇਰੇ ਉਸਤਾਦ ਨੇ, ਉਹਨਾਂ ਤੋਂ ਸਿੱਖਿਆ ਲੈ ਰਹੀ ਹਾਂ ਗਾਇਕੀ ਲਾਈਨ ਦੀ।
ਹੂੰ ਹੂੰ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਜਿਵੇਂ ਤੁਸੀਂ ਬਲਾਸਟਰ ਜੋੜੀ ਦਾ ਨਾਮ ਲਿਆ ਸੀ, ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਕਹਿ ਲਈਏ ਵੀ ਅਹ, ਵਧੀਆ ਪਲੇਟਫਾਰਮ ਮਿਲਿਆ, ਉਹ ਵੀ ਹਾਈਲਾਈਟ ਹੋਏ ਨੇ। ਤੁਸੀਂ ਕਿੰਨਾ ਕੁ ਸਹਿਯੋਗ ਮੰਨਦੇ ਹੋ ਜੀ ਸੋਸ਼ਲ ਮੀਡੀਆ ਦਾ?
ਦੇਖੋ ਜੀ, ਮੇਰੇ ਭਰਾ ਨਹੀਂ ਹੈਗਾ, ਸੱਚਾ ਪਰਿਵਾਰ ਦੇ ਵਿੱਚ ਅਸੀਂ ਦੋ ਸਿਰਫ ਭੈਣਾਂ ਹੀ ਆ, ਕਿਉਂਕਿ ਮੈਂ ਵੀਰੇ ਨੂੰ, ਦੀਪ ਨੂੰ, ਬਲਾਸਟਰ ਜੋੜੀ ਵਾਲੇ ਵੀਰੇ ਨੂੰ, ਕਿਉਂਕਿ ਮੈਂ ਉਹਨੂੰ ਭਰਾ ਮੰਨਦੀ ਹਾਂ, ਕਿਉਂਕਿ ਹਰੇਕ ਪੱਖੋਂ ਮੇਰੀ ਮਦਦ ਕੀਤੀ ਹੈ ਵੀਰੇ ਨੇ, ਮੇਰੇ ਅਗਲੇ ਗੀਤਾਂ 'ਚ ਵੀ, ਅੱਜ ਵਾਲੇ ਗੀਤ 'ਚ ਵੀ ਮੇਰੀ ਬਹੁਤ ਸਪੋਰਟ ਕੀਤੀ ਹੈ, ਕਿਉਂਕਿ ਮੈਂ ਆਪਣਾ ਉਹਨਾਂ ਨੂੰ ਆਪਣਾ ਭਰਾ ਮੰਨਦੀ ਔਰ ਮੈਂ ਮੇਰੇ ਨਾਲ ਕਦੇ ਉਹਨਾਂ ਨੇ ਵਾਧਾ ਘਾਟਾ ਨਹੀਂ ਮਤਲਬ ਕੀਤਾ ਇਸ ਲਈ।
ਹੂੰ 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 ਤੇ ਹੁਣ ਫਿਊਚਰ ਦੇ ਵਿੱਚ ਕੀ ਪਲੈਨਿੰਗ ਲੈ ਕੇ ਆ ਰਹੇ ਹੋ?
ਦੇਖੋ ਜੀ, ਫਿਊਚਰ ਦੇ ਵਿੱਚ ਮਤਲਬ ਇਹੀ ਸੋਚਿਆ ਹੋਇਆ ਵੀ ਆਪਣੇ ਫਾਦਰ ਸਾਹਿਬ ਵਾਂਗੂ ਫਾਦਰ ਸਾਹਿਬ ਦਾ ਨਾਂ ਰੌਸ਼ਨ ਕਰੀਏ, ਕਿਉਂਕਿ ਜਿਹੜਾ ਮਤਲਬ ਸਾਡੇ ਫਾਦਰ ਸਾਹਿਬ, ਮਤਲਬ ਅਸੀਂ ਵੀ ਕਹਿੰਦੇ ਸਿੰਗਰ, ਆਮ ਸਿੰਗਰਾਂ ਵਾਂਗੂ ਮਤਲਬ ਸਾਡੇ ਫਾਦਰ ਸਾਹਿਬ ਦਾ ਨਾਮ ਵੀ ਉੱਚਾ ਹੋਵੇ, ਹੋਰ ਉੱਚਾ ਉੱਚਾ ਤਾਂ ਮਤਲਬ ਹੈਗਾ ਹੀ ਹੈ, ਕਹਿਣ ਦੀ ਕੋਈ ਸ਼ੱਕ ਨਹੀਂ ਇਹਦੇ 'ਚ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਪਰ ਫਿਰ ਵੀ ਮੈਂ ਕਹਿੰਦੀ ਹਾਂ ਵੀ ਇੱਥੋਂ ਇੱਥੇ ਲੈ ਕੇ ਜਾਵਾਂਗੀ।
ਹੂੰ। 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 ਸੋਚ ਉੱਚੀ ਰੱਖੀ।
ਇਹ ਸੋਚਿਆ। ਹਾਂਜੀ, ਸੋਚ ਉੱਚੀ।
ਤੇ ਅਹ, ਕਹਿ ਲਈਏ ਸਹਿਯੋਗੀਆਂ ਦੇ ਨਾਲ ਨਾਲ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਨੇ, ਤੇ ਕੋਈ ਅਜਿਹਾ?
ਦੇਖੋ ਜੀ ਦੇਖੋ ਜੀ, ਕਿਉਂਕਿ ਲੱਤਾਂ ਖਿੱਚਣ ਵਾਲੇ ਤਾਂ ਚਲੋ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ, ਕਿਉਂਕਿ ਬਹੁਤ ਹੁੰਦੇ ਨੇ, ਪਰ ਮੈਂ ਕਿਸੇ ਤੇ ਮਤਲਬ ਭਰੋਸਾ ਨਹੀਂ ਕਰਦੀ, ਕਿਉਂਕਿ ਉਹ ਪਰਮਾਤਮਾ ਨੇ ਦੇਣਾ ਜੋ ਕੁਛ ਮੈਨੂੰ ਦੇਣਾ।
ਹੂੰ।
ਪਰ ਮੈਂ ਸੋਚਿਆ ਹੋਇਆ ਕਿ ਮੇਰੇ ਫਾਦਰ ਸਾਹਿਬ ਦਾ ਮਤਲਬ ਸਟੈਚੂ ਬਣਿਆ ਹੋਇਆ, ਤਕਰੀਬਨ ਉਹਨੂੰ ਹੋ ਗਏ ਜੀ ਪੰਜ ਛੇ ਮਹੀਨੇ ਬਣੇ ਨੂੰ।
ਹੂੰ।
ਪਿੰਡ ਘੱਲ ਕਲਾਂ ਦੇ ਵਿੱਚ ਸਾਡੇ ਫਾਦਰ ਸਾਹਿਬ ਦਾ ਸਟੈਚੂ ਬਣਿਆ ਹੋਇਆ।
ਹੂੰ।
ਔਰ ਮੇਰੇ ਮਨ ਦੇ ਵਿੱਚ ਆ ਕਿਉਂਕਿ ਮੈਂ ਆਪਣੇ ਪੈਰਾਂ ਸਿਰ ਖੜੀ ਹੋਵਾਂ ਤੇ ਮੈਂ ਆਪਣੇ ਫਾਦਰ ਸਾਹਿਬ ਦਾ ਆਪਦੀ ਘਰੇ ਵਧੀਆ ਘਰ ਪਾ ਕੇ ਮੈਂ ਆਪਣੇ ਫਾਦਰ ਸਾਹਿਬ ਦਾ ਸਟੈਚੂ ਘਰ ਹੀ ਲਵਾਵਾਂ, ਪਾਰਕ ਬਣਾ ਕੇ।
ਕੋਈ ਅਜਿਹੀ ਯਾਦ ਜਿਹੜੀ ਤੁਸੀਂ ਕਦੇ ਨਾ ਭੁੱਲ ਸਕੇ ਹੋਵੋ, ਤੁਹਾਡੇ ਨਾਲ ਹੀ ਜੁੜੀ ਹੋਈ ਹੋਵੇ?
ਦੇਖੋ ਜੀ, ਫਾਦਰ ਸਾਹਿਬ ਮਤਲਬ ਮਾਂ ਬਾਪ ਨੂੰ ਹਰੇਕ ਬੱਚਾ ਪਿਆਰਾ ਹੁੰਦਾ, ਕਿਉਂਕਿ ਮੈਨੂੰ ਮੇਰੇ ਫਾਦਰ ਸਾਹਿਬ ਦੀ ਹਰੇਕ ਗੱਲ ਯਾਦ ਹੈ।
ਹੂੰ।
ਜਦੋਂ ਉਹਨਾਂ ਨੇ ਮਤਲਬ ਬੈਠਣਾ, ਮੈਨੂੰ ਕੋਲ ਬਹਾ ਲੈਣਾ, ਤਿਆਰੀ ਕਰਨੀ, ਉਹਨਾਂ ਨੇ ਕਹਿਣਾ ਵੀ ਬੱਚੇ ਮੇਰੇ ਕੋਲ, ਚਲੋ ਅਸੀਂ ਕਹਿੰਦੇ ਵੀ ਸਾਡਾ ਬ੍ਰਦਰ ਜਿਉਂਦਾ ਰਹਿੰਦਾ, ਸਾਡੇ ਫਾਦਰ ਸਾਹਿਬ ਦਾ ਨਾਂ ਰੋਸ਼ਨ ਕਰਦਾ, ਕਿਉਂਕਿ ਸੋਚਿਆ ਨਹੀਂ ਸੀ ਵੀ ਮੈਂ ਅੱਜ ਇਸ ਦੁਨੀਆ ਤੇ ਦੁਨੀਆ ਦੇ ਸਾਹਮਣੇ ਆਉਂਗੀ, ਆਪਣੇ ਫਾਦਰ ਸਾਹਿਬ ਦਾ ਨਾਂ ਰੋਸ਼ਨ ਕਰਨ ਦਾ ਕੋਸ਼ਿਸ਼ ਕਰੂੰਗੀ।
ਹੂੰ।
ਬਹੁਤ ਦਿਲ ਦੇ ਵਿੱਚ ਦਲੀਲਾਂ ਮੇਰੇ, ਬਹੁਤ ਜ਼ਿਆਦਾ ਸਵਾਲ ਜਵਾਬ ਆਪਣੇ ਆਪ ਨਾਲ ਕਰਦੀ, ਕਿਉਂਕਿ ਕੁੜੀ ਨੂੰ ਤਾਂ ਆਮ ਕਰਕੇ ਜ਼ਿਆਦਾ ਗੱਲਾਂ ਸੁਣਨ ਨੂੰ ਵੀ ਮਿਲਦੀਆਂ, ਬਹੁਤ ਕੁਝ ਸੁਣ ਵੀ ਰਹੀ ਹਾਂ ਵੀਰੇ, ਪਰ ਮੈਂ ਜ਼ਿਕਰ ਨਹੀਂ ਕਰ ਸਕਦੀ ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਜਿੱਦਾਂ ਵੀ ਹਾਂ ਠੀਕ।
ਭਾਵੁਕ ਹੋ ਰਹੇ ਹੋ ਤੁਸੀਂ ਯਾਦ ਕਰ ਕੋਈ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਗਾਣਾ ਜੋ ਰੂਬਰੂ ਕਰਨਾ ਚਾਹੋਗੇ ਦਰਸ਼ਕਾਂ ਨੂੰ।
ਤੂੰ ਸੱਜਣਾ ਪਰਦੇਸ ਗਿਆ, ਤੂੰ ਸੱਜਣਾ ਪਰਦੇਸ ਗਿਆ, ਦਿਲ ਨਹੀਂ ਲੱਗਦਾ ਬਿਨ ਤੇਰੇ ਵੇ। ਹੋ ਤੇਰੀ ਯਾਦ ਜਦੋਂ ਸਾਨੂੰ ਆ ਜਾਂਦੀ, ਫਿਰ ਹੌਲ ਪੈਂਦੇ ਦਿਲ ਮੇਰੇ ਵੇ। ਤੂੰ ਸੱਜਣਾ ਪਰਦੇਸ ਗਿਆ, ਨਾ ਕੋਈ ਸੁਨੇਹਾ ਖੱਤ ਪਾਇਆ, ਬੜੀ ਦੇਰ ਬੀਤ ਗਿਆ ਹੋਈ ਵੇ। ਤੇਰੀ ਯਾਦ ਚ ਹਰ ਦਮ ਕੱਟਦੇ ਆ, ਤੇਰੀ ਯਾਦ ਚ ਹੋਸ਼ ਵੀ ਖੋਈ ਵੇ। ਹਰ ਵਕਤ ਸੋਚਦੇ ਕਾਂ ਬੋਲੂ, ਹਰ ਵਕਤ ਸੋਚਦੇ ਕਾਂ ਬੋਲੂ, ਕਦੇ ਸਾਡੇ ਆਣ ਬਨੇਰੇ ਵੇ। ਹੋ ਤੇਰੀ ਯਾਦ ਜਦੋਂ ਸਾਨੂੰ ਆ ਜਾਂਦੀ, ਫਿਰ ਹੌਲ ਪੈਂਦੇ ਦਿਲ ਮੇਰੇ ਵੇ। ਤੂੰ ਸੱਜਣਾ ਪਰਦੇਸ ਗਿਆ।
ਕਿਉਂਕਿ ਸਾਡੇ ਫਾਦਰ ਸਾਹਿਬ ਦੇ ਹਰੇਕ ਗੀਤ ਬਹੁਤ ਹਿੱਟ ਹੋਏ ਆ ਜੀ, ਕਿਉਂਕਿ ਹਰੇਕ ਪਰਿਵਾਰ ਦੇ ਵਿੱਚ ਬੈਠ ਕੇ ਸਾਡੇ ਫਾਦਰ ਸਾਹਿਬ ਦੇ ਗੀਤ ਇਹੋ ਜਿਹੇ ਆ ਵੀ ਹਰੇਕ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹਾਂ ਆਪਾਂ, ਕਿਉਂਕਿ ਫਾਦਰ ਸਾਹਿਬ ਦੇ ਗੀਤ ਸਾਰੇ ਇਦਾਂ ਬਹੁਤ ਵਧੀਆ ਔਰ ਸਾਡੇ ਦਿਲ ਨੂੰ ਹਰੇਕ ਗੀਤ ਫਾਦਰ ਸਾਹਿਬ ਦਾ ਲੱਗਿਆ ਹੋਇਆ।
ਬਹੁਤ ਖੂਬ। ਹੂੰ। ਹੂੰ। ਅੱਛਾ ਹਰਮਨ ਜੀ, ਹੁਣ ਕਹਿ ਲਈਏ ਵੀ ਸਮਾਂ ਵੀ ਹੈ ਜਿਹੜਾ ਅਹ, ਘੋੜੇ ਦੀ ਰੇਸ ਵਾਂਗੂ ਭੱਜਦਾ ਜਾ ਰਿਹਾ, ਬਹੁਤ ਘੱਟ ਸਮਾਂ ਹੈ, ਤੇ ਲਾਸਟ ਦੇ ਵਿੱਚ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਰੋਤਿਆਂ ਤੋਂ ਇਹੀ ਮੰਗ ਕਰਦੀ ਹਾਂ ਕਿ ਜਿਵੇਂ ਮੇਰੇ ਫਾਦਰ ਸਾਹਿਬ ਨੂੰ ਪਿਆਰ ਕੀਤਾ, ਸਰੋਤਿਆਂ ਨੇ ਉਸੇ ਤਰ੍ਹਾਂ ਮੈਨੂੰ ਪਿਆਰ ਕਰਨ। ਔਰ ਜ਼ਿਆਦਾਤਰ ਮੈਂ ਸਰੋਤਿਆਂ ਤੋਂ, ਕਿਉਂਕਿ ਮੈਨੂੰ ਪੈਸੇ ਦੀ ਕੋਈ ਲੋੜ ਨਹੀਂ, ਪੈਸਾ ਦੇਣ ਮੈਨੂੰ ਮੇਰੀ ਮਿਹਨਤ ਦਾ, ਮੈਨੂੰ ਜ਼ਿਆਦਾਤਰ ਪ੍ਰੋਗਰਾਮ ਦੇਣ, ਮੈਂ ਆਪਣੇ ਫਾਦਰ ਸਾਹਿਬ ਨੂੰ ਗਾ ਕੇ ਸਾਫ਼ ਸੁਥਰੀ ਗਾਇਕੀ ਉਹਨਾਂ ਤੋਂ, ਮਤਲਬ ਆਪਣੀ ਮਿਹਨਤ ਉਹਨਾਂ ਤੋਂ ਲਵਾਂ, ਕਿਉਂਕਿ ਮੈਨੂੰ ਮਤਲਬ ਐਦਾਂ ਪ੍ਰੋਗਰਾਮ ਦੇਣ, ਮੈਂ ਹੋਰ ਸਰੋਤਿਆਂ ਤੋਂ ਕੋਈ ਮੰਗ ਨਹੀਂ ਕਰਦੀ।
ਤੇ ਇਹ ਸਨ ਨਛੱਤਰ ਸੱਤਾ ਜੀ ਦੀ ਬੇਟੀ ਹਰਮਨ ਸੱਤਾ। ਤੇ ਦੋਸਤੋ, ਲੋੜ ਹੈ ਇਹਨਾਂ ਨੂੰ ਤੁਹਾਡੇ ਸਾਥ ਦੀ, ਤੁਹਾਡੇ ਪਿਆਰ ਦੀ, ਕਿਉਂਕਿ ਲੋਕ ਹੀ ਹੁੰਦੇ ਨੇ ਜੋ ਕਹਿ ਲਈਏ ਵੀ ਅਹ, ਅਜਿਹੇ ਕਲਾਕਾਰ ਨੂੰ ਅਹ, ਹੱਥਾਂ ਦੇ ਉੱਤੇ ਜਾਂ ਕਹਿ ਲਈਏ ਆਪਣੀਆਂ ਪਲਕਾਂ ਦੇ ਉੱਤੇ ਬਿਠਾ ਕੇ ਰੱਖਦੇ ਨੇ, ਕਿਉਂਕਿ ਸਾਫ਼ ਸੁਥਰੀ ਗਾਇਕੀ ਦੇ ਨਾਲ ਇਹਨਾਂ ਦੇ ਪਿਤਾ ਜੀ ਵੀ ਜੁੜੇ ਹੋਏ ਤੇ ਉਸੇ ਨਕਸ਼ੇ ਕਦਮ ਦੇ ਉੱਤੇ ਉਹਨਾਂ ਦੀ ਬੇਟੀ ਹਰਮਨ ਜੀ ਵੀ ਜਿਹੜੇ ਚੱਲ ਰਹੇ ਨੇ, ਸਾਫ਼ ਸੁਥਰੀ ਗਾਇਕੀ ਦੇ ਨਾਲ ਅਹ, ਆਪਣੇ ਪੈਰ ਅਗਾਂਹ ਵੱਲ ਵਧਾ ਰਹੇ ਨੇ। ਸਿਰਫ ਲੋੜ ਹੈ ਤੁਹਾਡੇ ਸਾਥ ਦੀ, ਤੁਹਾਡੇ ਹੌਸਲੇ ਦੀ, ਤੁਹਾਡੇ ਦਿੱਤੇ ਹੋਏ ਹੌਸਲੇ ਦੀ, ਤੁਹਾਡੇ ਪਿਆਰ ਦੀ। ਤੇ ਉਮੀਦ ਕਰਦੇ ਹਾਂ ਵੀ ਅੱਜ ਦੀ ਇਹ ਇੰਟਰਵਿਊ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਸ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਕਰਕੇ ਤੇ ਅਜਿਹੇ ਗਾਇਕਾਂ ਨੂੰ ਪ੍ਰਮੋਟ ਜ਼ਰੂਰ ਕਰੋਗੇ, ਤਾਂ ਕਿ ਇਸੇ ਤਰ੍ਹਾਂ ਹੀ ਇਹ ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਮਾਂ ਬੋਲੀ ਦੀ ਤੇ ਕਹਿ ਲਈਏ ਵੀ ਸਾਫ਼ ਸੁਥਰੀ ਗਾਇਕੀ ਦੀ ਸੇਵਾ ਕਰਦੇ ਰਹਿਣਗੇ। ਮੇਰੇ ਸਹਿਯੋਗੀ ਚਮਕੌਰ ਸਿੰਘ ਖਾਲਸਾ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।